ਲਾਓ ਲਾਓ ਲਾਓ, ਜਲਦੀ ਕਰੋ। ਲਿਆਂਦੇ ਜੇ ਨਾ
ਆਪੇ ਨਾ ਫੂਡ ਕਾਰਟ ਦਾ ਨੁਕਸਾਨ ਨਾ ਕਰਿਓ, ਕੋਈ ਗੱਲ ਨਹੀਂ। ਬਾਕੀ ਆਪਣਾ ਇਹਨਾਂ ਨੂੰ ਆਪੇ ਸਵੇਰੇ ਕਹਿ ਦਾਂਗੇ। ਲਾਓ ਨਲੀ, ਬਾਕੀ ਅੱਗੇ ਅੱਗੇ ਫੜ ਲਓ।
ਇਹ ਤਾਂ ਫਰੰਟ ਇਹਨੂੰ ਪਾਉਣਾ ਵੀ ਆ। ਹਾਂ।
ਅੱਧਾ ਹੀ ਸੁੱਟ ਦੋ।
ਉਹ ਟੱਕ ਹੋਰ ਇੱਥੇ ਲਾ ਕੇ ਧੱਕ ਦੇ।
ਆ ਆ
ਖੜਾ ਤੋੜ ਖੜਾ ਆ ਗੋਲੀਆਂ ਦਾ।
ਇਹਨਾਂ ਨੂੰ ਫਰੰਟ ਤੇ ਬੰਨ ਦਿਓ, ਕੋਈ ਗੱਲ ਨਹੀਂ, ਤੇ ਪਰ ਇੱਥੇ ਦੱਸ ਸਾਈਡ ਤੇ ਸਾਰਾ ਤੋੜ ਦਿਓ,
ਨਾਲ ਹੀ ਬਾਹਰ ਕੱਢਣਾ ਨਹੀਂ ਤਾਂ ਧੱਕੇ ਕਰ ਦਿੰਦੇ ਨੇ।
ਜਾਂ ਤੁਸੀਂ ਉਹਨਾਂ ਨੂੰ ਅਸੀਂ ਕਮਰਸ਼ੀਅਲ ਤੌਰ ਤੇ ਦਿੱਤੀ ਹੈ, ਰੈਂਟ ਤੇ ਦਿੱਤੀ ਹੈ।
ਬਿਲਡਿੰਗ ਬਾਈ ਲਾਲ ਨਾਰਮ ਤੇ ਆ ਨਾ ਉਹਦੇ
ਇੱਕ ਮਿੰਟ, ਇੱਕ ਮਿੰਟ। ਮਾਫੀ ਮੰਗੀ ਰੱਖੋ।
ਸਭ ਪਾਤੀ I don't think basement ਤੇ I don't
ਜੋ ਛੋਟਾ ਬੇਸਮੈਂਟ ਹੈਗੀ ਹੈ, ਅਗਰ ਕਮਰਸ਼ੀਅਲ ਹੋਏਗਾ ਤਾਂ ਅਸੀਂ ਉਹਨੂੰ ਦੂਸਰਾ ਹਿੱਸਾ ਕਰਾਂਗੇ, ਅਦਰਵਾਈਜ਼ ਇਹ ਸਾਡੀ ਪ੍ਰਾਈਵੇਟ ਹੈ, ਖਾਲੀ ਬਿਲਡਿੰਗ ਹੈ।
ਅਸੀਂ ਤੁਹਾਡੀ ਅਸੀਂ ਤੁਹਾਡੀ ਬਿਲਡਿੰਗ ਨੂੰ ਕੁਝ ਨਹੀਂ ਕਹਿ ਰਹੇ। It is about ਕਿ ਰਸਤਾ ਖਾਲੀ ਕਰੋ। ਮੈਂ ਬੈਨੀਫਿਟ ਇਹ ਰਸਤੇ ਕੰਸਟਰਕਸ਼ਨ ਸੀਗੀ।
ਇਹ ਇਹ ਤੇ ਢਾਉਣਾ ਹੀ ਪੈਣਾ ਆ ਉਦਾਂ ਗੱਲ। ਭਾਈ ਸਾਹਿਬ, ਅੰਦਰ ਕਰ ਲਓ। ਨੁਕਸਾਨ ਜੇ ਤੋਂ ਬਾਅਦ ਨੁਕਸਾਨ ਹੋ ਗਿਆ, ਫਿਰ ਸਾਨੂੰ ਕਿਹੋ ਨਾ। ਤੁਸੀਂ ਤੇ ਹਟਦੇ ਹੀ ਨਹੀਂ ਜੇ।
ਜਿਹੜਾ ਇਹ ਵਾਲਾ ਇਹ ਵੀ ਢਾਣ ਕਰ ਕਰ ਥੜਾ ਢਾਇਆ।
ਆਹੋ ਤਾਂ ਹੋ ਕਰੋ। ਇਹ ਥੋੜੇ ਲੈ ਕੇ ਥੜਾ ਢਾਹ।
ਇਹ ਵੇਖੋ, ਇਹ ਟੀਨਾ ਨਹੀਂ,
ਇਹ ਕੀ ਆ? ਇਹ ਦੱਸੋ, ਇਹ ਆ ਵੇਖੋ, ਸਾਰੇ ਆ ਜਾਓ, ਜਿੱਦੇ ਟਰੱਕ ਰੱਖਿਆ ਕੋਈ ਨਹੀਂ।
ਇਹ ਵੀ ਢਾਹ ਲੱਗੇ।
ਅਭੀ ਤਾਂ ਅਭੀ ਤਾਂ ਆਗੇ ਤਾਂ ਕਰਨਾ ਦਾ ਕੰਮ ਹੈ ਨਹੀਂ, ਆਰੇ ਕੰਮ ਹੈ ਨਹੀਂ ਵੀ ਢਾਹ। ਉਹ ਸਾਰਾ ਕੁਝ ਛਾਂ ਕਰਕੇ ਰੱਖੋ, ਕੋਈ ਨਹੀਂ ਹਟੇ। ਹੁਣ ਹੁਣ ਜੇ ਇਨਕਰੋਚਮੈਂਟ ਹੋਈ ਆ ਤੇ ਹੁਣ ਤੁਹਾਨੂੰ ਉਹਦਾ ਪੈ ਗਿਆ।
ਸਾਹਿਬ ਜੀ, ਅਸੀਂ ਮਾੜੇ ਬੰਦੇ।
ਦੂਜੀ ਗੱਲ, ਜੇ ਅਸੀਂ ਚਾਹੀਏ ਤੇ ਤੁਸੀਂ ਇੱਥੇ ਕਾਰੋਬਾਰ ਕਰੋਗੇ। ਜੇ ਅਸੀਂ ਸੀਲ ਕਰਤੀ ਸਾਰੀ ਮੱਛੀ ਮੰਡੀ, ਅਸੀਂ ਕੋਈ ਕਿਰਾਇਆ ਨਹੀਂ ਲਵਾਂਗੇ। ਅਸੀਂ ਅੱਗੇ ਤੋਂ ਕੋਈ ਵੀ ਨਹੀਂ ਤੁਹਾਡੀ ਦੁਕਾਨ ਖੋਲ੍ਹਣ ਦੇਣੀ।
ਸਾਹਿਬ ਜੀ, ਆਪਾਂ ਤੁਹਾਡੇ ਕੋਲ ਰਿਕਵੈਸਟ ਕੀਤੀ ਆ, ਤੁਹਾਡੇ ਕੋਲ
ਜੇ ਕਹੇਗਾ ਤੇ ਰਿਪੇਅਰ ਕਰਾ ਦਾਂਗੇ, ਕਹੇਗਾ ਤੇ ਰਿਪੇਅਰ ਕਰਾ ਦਾਂਗੇ।
ਨਹੀਂ, ਤੁਹਾਡੀ ਮਾਲਕੀ ਨਹੀਂ ਜਿਹੜੀ ਤੂੰ ਕਰਨਾ ਪਿਆ ਅੱਗੇ, ਉਹ ਦੁਕਾਨ ਵੀ ਕਮੇਟੀ ਨੇ ਮੁਰੰਮਤ ਕਰਾ ਦੇਣੀ, ਕਮੇਟੀ ਦੀ ਮਾਲਕੀ ਹੈ।
ਜੇ ਚੱਲੋ ਸਵਾਦ ਨਾ ਦੇ ਕਰਾ ਦਾਂਗੇ, ਪਰ ਜੇ ਏਦਾਂ ਇਸ਼ੂ ਬਣਾ ਕੇ ਗੱਲ ਕਰਨੀ, ਅਸੀਂ ਨਹੀਂ ਉਹ ਕਰਨ ਦੇਣੀ ਦੁਕਾਨ।
ਜੀ, ਅਸੀਂ ਵੇਖੋ ਤੁਸੀਂ ਸਾਹਿਬ ਜੀ, ਅਸੀਂ ਤੁਹਾਡੇ ਕੋਲ ਰਿਕੁਐਸਟ ਕੀਤੀ।
ਕਹਿੰਦਾ ਪਿਆ
ਸ਼ਟਰ ਤੋਂ ਬਾਹਰ ਆਪਾਂ ਸਮਾਨ ਨਹੀਂ ਰੱਖ ਸਕਦੇ, ਤੁਹਾਨੂੰ ਪਤਾ।
ਸਾਹਿਬ ਜੀ, ਅਸੀਂ
ਡੇਢ ਥੜਾ ਟੈਕਸ ਪਹਿਲਾਂ
ਕਿੰਨੀ ਵਾਰ ਤੁਹਾਨੂੰ ਸਮਝਾਇਆ,
ਸਾਡੀ
ਲੱਗਦਾ ਸੀ,
ਕਿੰਨੀ ਵਾਰ ਸਮਝਾਇਆ ਤੁਹਾਨੂੰ।
ਸਾਰੀ ਗੱਲ ਮੰਨਦੇ ਆ, ਅਸੀਂ ਤੁਹਾਡੀ ਸਾਰੀ ਗੱਲ ਮੰਨਦੇ ਆ।
ਪਹਿਲਾਂ ਥੜਾ ਟੈਕਸ ਲੱਗਦਾ ਸੀ ਡੇਢ ਦੋ ਫੁੱਟ ਤੇ ਥੜੇ ਡੇਢ ਦੋ ਫੁੱਟ ਦਾ ਥੜਾ ਵੀ ਨਹੀਂ ਤੁਸੀਂ ਬਣਾ ਸਕਦੇ।
ਸਾਰਾ ਮੱਲ ਕੇ ਤੁਸੀਂ ਬੈਠੇ ਜੇ,
ਕੋਈ ਗੱਲ ਨਹੀਂ, ਰਿਪੇਅਰ ਹੋ ਜਾਏਗੀ, ਆਪਾਂ ਮੁਰੰਮਤ ਕਰਾ
ਮੁਰੰਮਤ ਕਰਾ ਦਾਂਗੇ। ਜੇ ਏਦਾਂ ਰੌਲਾ ਪਾਇਆ, ਏਦਾਂ ਕਰੋਗੇ ਤਾਂ ਫੇਰ ਅਸੀਂ ਇੱਕ ਦੁਕਾਨ ਨਹੀਂ ਖੁੱਲਣ
ਹੋ ਜਾਏਗੀ ਯਾਰ, ਜਦ ਤੁਹਾਨੂੰ ਕਹਤਾ ਹੋ ਜਾਏਗੀ ਯਾਰ।
ਨਾ ਨਾ,
ਦੇਣੀ ਇੱਥੇ।
ਸਾਹਿਬ ਖੜਾ, ਪ੍ਰਸ਼ਾਸਨ ਖੜਾ ਵਾ, ADC
ਮੈਂ ਤਾਂ ਸੋਚਿਆ ਤੇਰੀ ਮਾਲਕੀ ਆ, ਮਾਲਕੀ ਸਰਕਾਰੀ
ਮਾਲਕੀ ਸਾਡੀ ਆ ਜੀ, ਸਾਡੀ ਮਾਲਕੀ ਆ।
ਸਾਹਿਬ ਖਲੋਤੇ ਆ ਤੇ
ਸਾਡੀਆਂ ਦੁਕਾਨਾਂ
ਮੈਂ ਸਾਹਿਬ ਤੁਹਾਡੀ
ਮਾਲਕ ਸ਼ਹਿਰ ਤੇ ਖਲੋਤੇ
ਸਾਰੀਆਂ।
ਗੱਲ ਸਾਰੀ ਮ- ਮੰਨਦਾ ਵਾਂ, ਪਰ
ਆ। ਰਿਪੇਅਰ ਹੋ ਜਾਏਗੀ ਯਾਰ, ਰਿਪੇਅਰ ਹੋ ਜਾਏਗੀ, ਹੋ
ਇਹ ਕਰ ਦਾਂਗੇ ਰਿਪੇਅਰ।
ਅੱਜ ਅੱਜ ਕੇ ਮੁਰੰਮਤ ਅੱਜ ਓਏ ਇਧਰ ਆ।
ਜਾਏਗੀ ਯਾਰ। ਕਰਾ ਦੇ ਕੀ ਗੱਲ ਤੈਨੂੰ।
ਚਰਨਜੀਤ ਨਗਰ ਕੌਂਸਲ ਦੇ ਨਾਲ ਤਾਲਮੇਲ ਨਾਲ ਟਰਾਲੀ ਖਾਲੀ ਕਰ।
ਉਹ ਪਰਲੇ ਪਾਸੇ ਇੱਧਰ ਲੈ ਆਓ। ਪਬਲਿਕ ਪਾਉਣੀ ਇਕੱਠੀ ਹੋ ਗਈ।
ਨਹੀਂ, this is not your point. ਇਹ ਤੁਹਾਡੀ ਨਹੀਂ ਹੈ, ਤੁਹਾਡੇ ਕੋਲ ਨਹੀਂ ਹੈ। ਜੇ
ਸਾਰਿਆਂ ਨੇ ਕਿਹਾ ਕਿ
ਤੇਰੀ ਉਹਦੀ ਮੁਰੰਮਤ
ਤੁਸੀਂ ਮੈਨੂੰ ਅੱਧਾ ਘੰਟਾ, ਮੈਂ ਤੁਹਾਡੇ ਕੋਲ ਰਿਕੁਐਸਟ ਮੰਗੀ, ਮੈਂ ਤੁਹਾਨੂੰ ਬੋਲਿਆ ਸਰ ਅੱਧਾ ਘੰਟਾ ਦਿਓ ਮੈਨੂੰ। ਤੁਹਾਡੇ ਮੁਲਾਜ਼ਮਾਂ ਨੇ ਨਾਲ ਹੀ ਸਾਹਿਬ ਜੀ ਟੀਨਾਂ ਵੀ ਸੁੱਟਤੀਆਂ ਜੇ ਨਾਲ ਹੀ। ਸਾਹਿਬ ਜੀ, ਮੈਂ ਮੈਂ ਤੁਹਾਡੇ ਕੋਲ ਇਹ ਕੋਈ ਗੱਲ ਥੋੜੀ, ਮੈਂ ਕਹਿੰਦਾ ਰਹਿ ਗਿਆ ਕਿ ਸਾਹਿਬ ਜੀ ਮੈਂ ਉਹਨਾਂ ਨੂੰ ਕਹਿ ਤਾ, ਮੈਂ ਕਹਿ ਤਾ, ਫੇਰ ਵੀ ਸਾਹਿਬ ਜੀ ਉਹ ਤੋੜ ਕੇ ਦੇਖੋ ਆ ਕਿੰਨਾ ਨੁਕਸਾਨ ਕਰਦਾ। ਮੈਂ ਹੁਣ ਮੇਰਾ ਹਾਂਜੀ।
ਇੱਕ ਮਿੰਟ
ਨਾ ਨਾ, ਆਜੂ ਆਜੂ ਓਏ ਆਜੂ, ਨਾ ਨਾ ਨਾ, ਇੱਥੇ ਤੁਹਾਡਾ ਦੁਕਾਨਾਂ ਨਹੀਂ ਖੋਲਣੀਆਂ।
ਕਰਾ ਦਾਂਗੇ।
ਇਹ ਦੁਕਾਨਾਂ ਖੋਲੀਆਂ, ਦੁਕਾਨ ਨਹੀਂ ਖੋਲਣੀ ਤੈਨੂੰ।
ਮੈਂ ਕਰਾ ਦੂੰ ਤੇਰੀ। ਕਰਾ ਦੂੰ।
ਨਾ ਨਾ, ਦੁਕਾਨ ਖੋਲਣੀ ਨਹੀਂ। ਇਹ ਦੁਕਾਨਾਂ ਵੀ ਢਾਓ ਭਾਜੀ, ਇਹ ਇਹ ਦੁਕਾਨਾਂ ਵੀ ਢਾਓ। ਉਹ ਵੇਖੋ ਟੀਨਾ, ਉਹ ਵੇਖੋ ਟੀਨਾ, ਉਹ ਵੀ ਢਾਓ।
ਇਹ ਭਰਾ ਜੋ ਅੱਗੇ ਦੁਕਾਨਾਂ ਤੇ ਗਾਹਕ ਨਹੀਂ ਤੇ ਫੇਰ ਆਣ ਕੇ ਚਾਰ ਵਜੇ ਦੇ ਆਣ ਕੇ ਪਏ ਦੇ, ਚਾਰ ਵਜੇ ਦੇ ਪਏ ਦੇ।
ਯਾਰ, ਪੰਜ ਭਾਜੀ, ਪੰਜ ਵਜੇ ਲੱਗੇ ਵੇਖੋ ਦੁਕਾਨਾਂ, ਵੇਖੋ ਛੱਤ ਤੋੜਦੀ ਭਾਜੀ ਥੱਲੇ।
ਨਹੀਂ ਨੋਟਿਸ ਦੇਣ।
ਬਾਰ-ਬਾਰ ਲੋਕਾਂ ਤੋਂ ਸਾਨੂੰ ਕੰਪਲੇਨਾਂ, ਰਿਕੁਐਸਟ ਜਾਂ ਬਾਰ-ਬਾਰ WhatsApp ਦੇ ਮਾਧਿਅਮ ਰਾਹੀਂ, ਫੋਨ ਰਾਹੀਂ ਆਉਂਦੀ ਸੀਗੀ ਕਿ ਇਹ ਜਿਹੜੀ ਰੋਡ ਹੈ, ਇੱਥੇ ਕਾਫੀ ਰਸ਼ ਰਹਿੰਦਾ ਤੇ ਨਾ ਇੱਥੋਂ ਕੋਈ ਲੰਘ ਸਕਦਾ। ਸਪੈਸ਼ਲੀ ਦੁੱਖ ਉਦੋਂ ਹੁੰਦਾ ਸੀਗਾ ਜਦੋਂ ਮੈਡੀਕਲੀ ਕੋਈ ਅਨਫਿਟ ਹੈ ਜਾਂ ਐਮਰਜੈਂਸੀ ਕੰਡੀਸ਼ਨ ਜਾਂ ਫਿਰ ਵੀ ਨਾ ਲੰਘ ਪਾਏ, ਜੇ ਪੰਦਰਾਂ ਵੀਹ ਮਿੰਟ ਇੱਥੇ ਖਰਾਬ ਹੋ ਜਾਏ, ਉਹਨਾਂ ਦੀ ਜ਼ਿੰਦਗੀ ਜਲ ਜਾਂਦੀ ਹੈ। ਹੁਣ ਜੇ ਦੇਖੀਏ ਤੇ ਤੁਸੀਂ ਦੇਖਿਆ ਹੋਏਗਾ, ਅੱਜ ਸਵੇਰੇ ਅਸੀਂ ਪਹਿਲਾਂ ਸਾਰਿਆਂ ਨੂੰ, ਮਤਲਬ ਅੱਜ ਨਹੀਂ, ਮੈਂ ਕਹਾਂਗਾ ਕਿ ਅੱਜ ਤੋਂ ਪੰਜ ਸੱਤ ਸਾਲ ਦਾ ਇਹਨੇ ਆਪਣੀ ਜ਼ਿੰਮੇਵਾਰੀ ਬਣਦੀ ਸੀਗੀ ਸਾਰੇ ਸਾਡੇ ਸ- ਆਪਣੇ ਸ਼ਾਪਕੀਪਰ ਸੀ ਜਾਂ ਕੰਮ ਕਰਨ ਵਾਲਿਆਂ ਦੀ ਕਿ ਅਸੀਂ ਨਾਜਾਇਜ਼ ਤੌਰ ਤੇ ਸੜਕ ਨਾ ਮੱਲੀਏ। ਤੇ ਇਸ ਕਰਕੇ ਅੱਜ ਇਹੀ ਸਾਡੀ ਇਨਕਰੋਚਮੈਂਟ ਛਡਾਉਣ ਦੀ ਜਿਹੜੀ ਕਾਰਵਾਈ ਹੈ, ਉਹ ਇਹੀ ਚੀਜ਼ ਨੂੰ ਲੈ ਕੇ ਹੈ ਕਿ ਪਬਲਿਕ ਕਨਵੀਨੀਅੰਸ ਦਿੱਤੀ ਜਾਏ ਤਾਂ ਕਿ ਆਵਾਜਾਈ ਲੋਕਾਂ ਦੀ, ਕਿਸੇ ਤਰ੍ਹਾਂ ਦਾ ਵੀ ਕੋਈ ਪੀੜਤ ਹੈ ਜਾਂ ਕੋਈ ਆਮ ਲੋਕ ਹੈ, ਉਹਨਾਂ ਦੀ ਜਿਹੜੀ ਸੁਖਾਲੀ ਕੀਤੀ ਜਾ ਸਕੇ। ਹੁਣ ਇਸ ਤੋਂ ਇਲਾਵਾ ਅਸੀਂ ਜੋ ਕਾਰਵਾਈ ਕੀਤੀ ਹੈ, ਇਹਦੇ ਵਿੱਚ ਮੈਂ ਤੁਹਾਨੂੰ ਯਕੀਨ ਦਿਵਾਉਣਾ, ਇੱਕ ਚੀਜ਼ ਬੜੀ ਜ਼ਰੂਰੀ ਹੈ, ਕਿਉਂਕਿ ਪਿੱਛੇ ਅਸੀਂ ਜਿਹੜੇ ਕਬਜ਼ੇ ਛਡਾਇਆ, ਉੱਥੇ ਦੇਖਿਆ ਕਿ ਸਬਜ਼ੀ ਵਾਲਿਆਂ ਦੀ ਰੇਹੜੀਆਂ ਵੀ ਲੱਗੀਆਂ ਸੀ। ਅਸੀਂ ਕਿਸੇ ਤਰ੍ਹਾਂ ਦੀ ਕਿਸੇ ਸਬਜ਼ੀ ਨੂੰ ਨਹੀਂ ਛੇੜਿਆ, ਕਿਸੇ ਤਰ੍ਹਾਂ ਦੇ ਕਿਸੇ ਨੂੰ ਫਰੂਟ ਨੂੰ ਨਹੀਂ ਛੇੜਿਆ। ਹੁਣ ਇਹ ਤੁਸੀਂ ਵੇਖਿਆ ਹੋਏਗਾ, ਪਿੱਛੇ ਅਸੀਂ ਜੇ ਟੀਨਾ ਜੇ ਕਿਨੇ ਸੜਕ ਤੇ ਪਾਈਆਂ, ਉਹ ਜ਼ਰੂਰ ਲਾਹ ਦਿੱਤੀਆਂ, ਬਟ ਕਿਸੇ ਦੀ ਰੇਹੜੀ ਗਰੀਬ ਦੀ ਲੱਗੀ, ਉਹ ਨਹੀਂ ਛੇੜਿਆ। ਬਟ ਮੈਂ ਤੁਹਾਡੇ ਮਾਧਿਅਮ ਰਾਹੀਂ ਰਿਕੁਐਸਟ ਵੀ ਕਰਦਾ, ਬੇਨਤੀ ਵੀ ਕਰਦਾ ਤੇ ਵਾਰਨਿੰਗ ਵੀ ਦਿੰਦਾ ਕਿ ਹੁਣ ਜਿਹੜੀ ਆਪਣੀ ਰੇਹੜੀ ਹੈ, ਆਪਣੀ ਜਿੱਥੇ ਖੁੱਲੀ ਜਗ੍ਹਾ ਤੁਸੀਂ ਲਾ ਲਓ, ਬਟ ਇਹ ਜਿਹੜਾ ਏਰੀਆ ਜਿੱਥੇ ਰਸ਼ ਰਹਿੰਦਾ, ਜਿੱਥੇ ਆਵਾਜਾਈ ਲੋਕਾਂ ਦੀ ਬਹੁਤ ਹੈ, ਇਹ ਮੇਨ ਜਿਹੜਾ ਅੰਮ੍ਰਿਤਸਰ ਨੂੰ ਲਿੰਕ ਕਰਦਾ ਪਿੰਡਾਂ ਨੂੰ, ਉਹ ਰੋਡ ਹੈ। ਇੱਥੇ ਕਿਸੇ ਤਰ੍ਹਾਂ ਦੀ ਕੋਈ ਵੀ ਇਨਕਰੋਚਮੈਂਟ ਜਿਹੜੀ ਹੈ ਬਰਖਾ ਆਪਣੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਮੇਰੀ ਪੂਰੀ ਈ- ਆਪਣੀ ਈਓ ਪਲੱਸ ਮੇਰੀ ਟੀਮ, ਸਾਰਾ ਪ੍ਰਸ਼ਾਸਨ ਇਹੀ ਚਾਹੁੰਦਾ, ਲੋਕ ਵੀ ਚਾਹੁੰਦੇ ਆ ਤਾਂ ਕਿ ਜਿਹੜੀ ਆਵਾਜਾਈ ਹੈ ਉਹ ਵਧੀਆ ਹੋ ਸਕੇ। ਇਹਦੇ ਨਾਲ ਮੈਂ ਇਹ ਵੀ ਕਹਾਂਗਾ ਕਿ ਆਵਾਜਾਈ ਵਧੀਆ ਰਹੇਗੀ, ਅਸੀਂ ਇਹਨੂੰ ਹੋਰ ਬਿਊਟੀਫਾਈ ਕਰ ਪਾਵਾਂਗੇ। ਇੱਥੋਂ ਦੇ ਆਮ ਜਿਹੜੇ ਸ਼ਾਪਕੀਪਰ ਦਾ, ਉਹਨਾਂ ਨੂੰ ਵੀ ਫਾਇਦਾ ਹੋਏਗਾ, ਕਿਉਂਕਿ ਬਿਊਟੀਫਾਈ ਏਰੀਆ ਹੋਣ ਦੇ ਨਾਲ ਜਿਹੜੀ ਹੈ ਗਾਹਕੀ ਹੈ ਉਹ ਵੀ ਵੱਧ ਜਾਂਦੀ। ਇੱਥੇ ਆਇਆ ਹਜੇ ਮਹੀਨਾ ਹੋਇਆ ਹੈ।
ਮੈਨੂੰ ਤੇ ਮੈਂ ਇਹਦਾ ਜੰਮਪਲ ਗੁਰਦਾਸਪੁਰ ਦਾ, ਮੈਂ ਜੋ ਇੱਥੋਂ ਜੰਮਿਆ ਪਲਿਆ, ਇੱਥੋਂ ਲੰਘੇ ਆ। ਜਦੋਂ ਮੈਂ ਆਪਣੀ ਸਕੂਟਰ ਮੋਟਰਸਾਈਕਲ ਚਲਾਉਣਾ ਸਿੱਖਿਆ, ਮੈਂ ਇੱਥੇ ਰਸ਼ ਹੀ ਵੇਖਿਆ। ਉਸ ਤੋਂ ਬਾਅਦ ਮੇਰੇ ਸ਼ੁਰੂ ਤੋਂ ਮਨ 'ਚ ਸੀਗਾ, ਚਲੋ ਕਿ ਜੇ ਅਸੀਂ ਕਿਉਂ ਨਾ ਕਿ ਜਿਹੜੀ ਨਾ ਅਹ ਕਿਉਂਕਿ ਬਚਪਨ 'ਚ ਅਸੀਂ ਪੁੱਛਦੇ ਕਿ ਯਾਰ ਰੋਡ ਇੰਨੀ ਛੋਟੀ ਹੈ, ਇਹ ਐਡੀ ਵੱਡੀ ਰੋ- ਰੋਡ ਕੀ- ਕਿੱਥੇ ਗਈ? ਹੁਣ ਜਦੋਂ ਅੱਜ ਅਸੀਂ ਪ੍ਰਸ਼ਾਸਨ 'ਚ ਆਏ, ਜਦੋਂ ਅਸੀਂ ਸਾਰਾ ਡਾਟਾ ਕਢਾਇਆ, ਦੇਖਿਆ ਕਿ ਇਹਦੇ ਨਾਲੋਂ ਤੇ ਡਬਲ ਰੋਡ ਹੈ ਜਿੰਨੀ ਮੌਜੂਦ ਹੈ। ਉਸ ਕਰਕੇ ਕੀ ਹੈ ਕਿ ਲੋਕਾਂ ਨੇ ਆਪਣੀ ਦੇਖ, ਤੁਸੀਂ ਦੇਖਿਆ ਹੋਏਗਾ ਕਿ ਸਬਜ਼ੀ ਵਾਲੇ ਨੇ ਕਿਸੇ ਨੇ ਆਪਣੀ ਦੁਕਾਨ ਪਿੱਛੇ ਖਾਲੀ ਛੱਡੀ ਹੈ ਤੇ ਅੱਗੇ ਆਣ ਕੇ ਸਾਰਾ ਜਿਹੜਾ ਸਮਾਨ ਆ ਉਹ ਸੜਕ ਤੇ ਲਾਇਆ। ਮੈਂ ਇਹੀ ਹੁਣ ਤਾਂ ਕਹਿਣਾ ਹੈ ਕਿ ਅਸੀਂ ਇਹੋ ਜਿਹੇ ਕੰਮ ਨਾ ਕਰੀਏ, ਅਸੀਂ ਰਲ ਮਿਲ ਕੇ ਚੱਲੀਏ, ਆਪਣੇ ਸ਼ਹਿਰ ਨੂੰ ਵਧੀਆ ਬਣਾਈਏ ਤੇ ਇੱਕ ਲੋਕਾਂ ਨੂੰ ਵੀ ਹੋਏ ਕਿ ਵਾਕਈ ਪ੍ਰਸ਼ਾਸਨ ਹੀ ਵਧੀਆ ਕੰਮ ਕਰ ਰਿਹਾ। ਸਾਡੇ ਜਿਹੜੇ ਨਿੱਜੀ ਸ਼ੋਪਕੀਪਰ ਉਹ ਵੀ ਜ਼ਿੰਮੇਵਾਰ ਹੈ, ਉਹ ਵੀ ਜਿਹੜੀ ਆਪਣੀ ਕੋਈ ਚੀਜ਼ ਰੱਖਦੇ ਆ, ਆਪਣੀ ਮਾਲਕੀ ਦੇ ਅੰਦਰ ਰੱਖਦੇ। ਅੱਜ ਜਿਹੜੀ ਸਾਡੀ ਕਾਰਵਾਈ ਹੈ, ਉਹ ਕਾਰਵਾਈ ਇਹੀ ਸੀਗੀ ਕਿ ਉਹ ਚੀਜ਼ਾਂ ਹਟਾਈਏ ਜਿਹੜੀਆਂ ਐਟਲੀਸਟ ਇਮੀਡੀਏਟਲੀ ਜਿਹੜੀ ਲੋਕਾਂ ਨੂੰ ਜਿਹੜੀ ਆਵਾਜਾਈ ਦੀ ਸਹੂਲਤ ਦੇ ਸਕਣ। ਇਸ ਤੋਂ ਬਾਅਦ ਕਈਆਂ ਦੇ ਇਹੋ ਜਿਹੇ ਪਰਮਾਨੈਂਟ ਸਟਰਕਚਰ ਵੀ ਬਣੇ ਦੇ ਆ ਜਿਹੜੇ ਇਨਕਰੋਚਮੈਂਟ ਦੇ ਸਾਡੀ ਸੜਕਾਂ ਦੇ ਉੱਪਰ ਹੈ। ਮੈਂ ਹੁਣ ਇਹੀ ਕਹਿਣਾ ਚਾਹਾਂਗਾ, ਇਸ ਤੋਂ ਬਾਅਦ ਸਾਰਿਆਂ ਨੂੰ ਮੈਂ ਤੁਹਾਡੇ ਮਾਧਿਅਮ ਰਾਹੀਂ ਇਹੀ ਬੇਨਤੀ ਕਰਦਾ ਕਿ ਇਮੀਡੀਏਟਲੀ ਤੁਸੀਂ ਆਪਣੀ ਇਨਕਰੋਚਮੈਂਟ ਹਟਾ ਲਓ, ਨਹੀਂ ਤਾਂ ਅਸੀਂ ਕਾਰਵਾਈ ਫੇਰ ਆਰੰਭਾਂਗੇ। ਫਿਰ ਜਿਹੜੀ ਕਾਰਵਾਈ ਹੈ, ਫਿਰ ਅਸੀਂ ਜੇ ਕਿਸੇ ਨੇ ਹੁਣ ਅੱਜ ਬੇਨਤੀ ਨਾ ਸੁਣੀ, ਆਪਣੀ ਜਿਹੜਾ ਸਬਜ਼ੀਆਂ, ਫਰੂਟ ਜਾਂ ਕਿਸੇ ਦੀ ਸੋਡੇ ਦੀ ਰੇਹੜੀ ਹੈ, ਹੋਰ ਤਰ੍ਹਾਂ ਦੀਆਂ ਰੇਹੜੀਆਂ ਜੇ ਨਾ ਹਟਾਈਆਂ, ਫਿਰ ਅਸੀਂ ਰੇਹੜੀਆਂ ਆਪਣੀਆਂ ਚੁੱਕ ਕੇ ਲੈ ਕੇ ਜਾਵਾਂਗੇ।